ਜੀ ਪ੍ਰਧਾਨ ਜੀ ਅੱਜ ਦਾ ਮੀਟਿੰਗ ਦਾ ਕੀ ਏਜੰਡਾ ਕੀ ਦੇਸਾ ਵਾਹੁੰਜੀ ਕੀ ਖਾਲਸਾ ਵਾਹੁੰਜੀ ਕੀ ਫਟੇ ਜੋ ਕੇਈ ਡੋਮਰ ਨੂੰ ਸਾਰੀਆਂ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਪੰਜਾਬ ਦੀ ਸਰਕਾਰ ਕੇਜਰੀਵਾਲ ਦੀ ਦਿੱਲੀ ਦੀ ਸਰਕਾਰ ਤੇ ਦਿੱਲੀ ਦੀ ਭੋਤੀ ਸਰਕਾਰ ਵੱਲੋਂ ਪੰਜਾਬ ਨਾਲ ਫਿਰੰਤਕ ਮੁੱਦਿਆਂ ਦੇ ਉੱਤੇ ਰਿਆਈਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਬੰਧ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਦੋ ਸਾਲਾਂ ਤੋਂ ਲੱਗੇ ਕੌਮੀ ਮੋਰਚੇ ਨੂੰ ਕੌਮੀ ਇਨਸਾਫ ਮੋਰਚੇ ਦੇ ਸੰਬੰਧ ਚ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਇੱਕ ਇਨਸਾਫ ਦੀ ਜਮਹੂਰੀਅਤ ਦੀ ਬੜੀ ਵੱਡੀ ਚਿੰਤਾ ਚੇਂਜ ਕਰ ਰਹੀਆਂ ਸਰਕਾਰਾਂ ਤੇ ਹੰਕਾਰ ਦਾ ਬਹੁਤ ਵੱਡਾ ਉਹਨਾਂ ਦੇ ਮਨਾਂ ਦੇ ਵਿੱਚ ਅੰਕਾਰ ਭਰ ਚੁੱਕਿਆ ਹੈ ਅੱਜ ਦੀ ਮੀਟਿੰਗ ਜੋ ਫੈਸਲਾ ਕਿ 7 ਜਨਵਰੀ ਨੂੰ ਸੂਚੀਆਂ ਜਿੱਥੇ ਬੰਦੀਆਂ ਮੁੱਖ ਮੰਤਰੀ ਦੇ ਘਰ ਵੱਲ ਮਾਰਚ ਕਰਨੀਆਂ ਰੋਸ ਕਰਨੀਆਂ ਹੈ ਉਹਦੇ ਕੰਮ ਤੱਕ ਜੋ ਰੋਜ਼ਮਾਰਚ ਕਰਦਾ ਪ੍ਰੋਗਰਾਮ ਦੀਇਆ ਗਿਆ ਉਹਦੇ ਸਬੰਧ ਚ ਅੱਜ ਫਾਰਮ ਦੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਅਤੇ ਹੋਰ ਪੰਪਥ ਜਿੱਥੇ ਬੰਦਿਆਂ ਦੇ ਆਗੂ ਤੇ ਹੋਰ ਕਿਸਾਨ ਜਿੱਥੇ ਬੰਦਗੇ ਜਮੈਂਦੇ ਇਕੱਠੇ ਹੋਏ ਆ ਤੇ 7 ਜਨੂਅਰੀ ਦੇ ਪ੍ਰੋਗਰਾਮ ਬਾਰੇ ਤਿਆਰੀਆਂ ਕੀਤੀਆਂ ਗਈਆਂ ਤੇ ਸਭ ਨੇ ਬੜੇ ਉਤਸ਼ਾਹ ਨਾਲ ਉੱਥੇ ਕੁੱਝ ਅੰਦਰ ਪ੍ਰੋਗਰਾਮ ਵੀ ਕੀਤਾ ਧੰਨਵਾਦ ਜੀ ਵਾਹਿਗੁਰੂ ਜੀ ਕਾ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ